ਸਰਕਾਰੀ ਬੱਸ 'ਚ ਮੁਫਤ ਸਫ਼ਰ ਨੂੰ ਲੈ ਕੇ ਹੋਇਆ ਹੰਗਾਮਾ। ਔਰਤ ਨੇ ਜਾਣਾ ਸੀਗਾ ਸਰਹੰਦ, ਪਰ ਕੰਡਕਟਰ ਨੇ ਮੰਗ ਲਏ ਪੈਸੇ।
ਇਹ ਚੌਥਾ ਗੇੜਾ ਤੇਰਾ ਲੱਗ ਗਿਆ।
क्यों चौथा गेड़ा? मैं तो इतने ही खड़ी हूँ जब से।
ਪਰੇ ਹੋ ਜਾ ਫਿਰ ਗਾੜੀ।
क्यों खड़ी हो जाऊं पर है?
ਖਲੋਤੀ ਰਹਿ ਫਿਰ।
ਖਲੋਤੀ ਰਹੇ, ਖਲੋਤੀ ਰਹੇ ਕੀ मतलब है? सरकार को मना कर दो ना, हमने आधार कार्ड बंद कर दो।
ਮੇਰੇ ਲਾਗੇ ਸਿਰ ਖਪਾਈ ਨਾ ਕਰ, ਮੇਰਾ ਸਿਰ ਪੀੜ ਬੜਾ ਘਮੁੰਡਿਆ, ਤੂੰ ਇੱਕ ਸਾਈਡ ਤੇ ਹੋ ਕੇ ਗੱਲ ਕਰ।
ਔਰਤ ਦਾ ਕਹਿਣਾ ਹੈ, ਅਗਰ ਸਰਕਾਰ ਨੇ ਫ੍ਰੀ ਬੱਸ ਦੀ ਸਹੂਲਤ ਨਹੀਂ ਦੇਣੀ ਤਾਂ ਆਧਾਰ ਕਾਰਡ ਵਾਲਾ ਸਿਸਟਮ ਬੰਦ ਕਰ ਦਿਓ। ਜੀ ਹਾਂ, ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ ਹੰਗਾਮਾ ਹੁੰਦਾ ਨਜ਼ਰ ਆ ਰਿਹਾ ਹੈ, ਜਿੱਥੇ ਕਿ ਇੱਕ
ਤੁਸੀਂ कहा नहीं होगा, मैं नहीं बिठाना, दिल्ली जानी है।
ਤੇ ਦਿੱਲੀ ਜਾਣੀ ਹੈ, ਮੈਂ ਨਹੀਂ ਭਾਲਣਾ ਜੇ ਖੰਨਾ ਗੋਬਿੰਦਗੜ੍ਹ, ਕਿੱਥੋਂ ਭਾਲਣਾ ਖੰਨਾ ਗੋਬਿੰਦਗੜ੍ਹ?
से दिल्ली जानी।
ਦਿੱਲੀ ਲਾਦਾ।
नहीं, दिल्ली क्यों जाऊंगी मैं?
ਜਿਹਨੇ ਪੰਜ ਸੌ ਰੁਪਏ ਦੀ ਟਿਕਟ ਲੈਣੀ ਆ, ਉਹਨੂੰ ਸੀਟ ਨਾ ਦੇਵਾਂ, ਖੰਨੇ ਵਾਲੇ ਨੂੰ ਟਿਕਟ ਦੇਣਾ।
नहीं, ਮੇਰੀ ਗੱਲ ਸੁਣੋ, ਸੀਟ ਸਰਕਾਰ को।
ਔਰਤ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਕੰਡਕਟਰ ਦੇ ਵੱਲੋਂ ਪੈਸੇ ਮੰਗੇ ਗਏ। ਮੈਨੂੰ ਸਰਹੰਦ ਜਾਣਾ ਸੀਗਾ, ਪਰ ਕੰਡਕਟਰ ਦੇ ਵੱਲੋਂ ਪੈਸੇ ਮੰਗੇ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਲੁਧਿਆਣਾ ਦੇ ਵਿੱਚ ਰਹਿਣ ਵਾਲੀ ਔਰਤ ਨੇ ਸਰਹੰਦ ਜਾਣ ਦੇ ਲਈ ਜਦੋਂ ਬੱਸ ਸਟੈਂਡ ਪਹੁੰਚੀ ਤਾਂ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰਨ ਦੇ ਲਈ ਬੱਸ ਵਿੱਚ ਬੈਠਣ ਲੱਗੀ, ਪਰ ਕੰਡਕਟਰ ਨੇ ਬੱਸ ਵਿੱਚ ਬੈਠਣ ਤੇ ਪੈਸੇ ਮੰਗੇ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋ ਗਿਆ। ਤੇ ਜਦੋਂ ਔਰਤ ਦੇ ਨਾਲ ਗੱਲਬਾਤ ਕੀਤੀ ਗਈ ਇਸ ਸਾਰੇ ਮਾਮਲੇ ਨੂੰ ਲੈ ਕੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਗਰ ਸਰਕਾਰ ਨੇ ਫ੍ਰੀ ਬੱਸ ਦੀ ਸਹੂਲਤ ਨਹੀਂ ਦੇਣੀ ਤਾਂ ਇਹ ਆਧਾਰ ਕਾਰਡ ਵਾਲਾ ਸਿਸਟਮ ਬੰਦ ਕੀਤਾ ਜਾਵੇ, ਆਮ ਜਨਤਾ ਗੁੰਮਰਾਹ ਨਾ ਹੋਵੇ। ਮੇਰੇ ਕੋਲ ਆਧਾਰ ਕਾਰਡ ਵਾਲ ਹੋਣ ਦੇ ਬਾਵਜੂਦ ਇਸ ਕੰਡਕਟਰ ਦੇ ਵੱਲੋਂ ਪੈਸੇ ਮੰਗੇ ਗਏ ਜਾ ਰਹੇ ਨੇ, ਜੋ ਕਿ ਸਰਾਸਰ ਗਲਤ ਹੈ। ਅਗਰ ਸਰਕਾਰ ਨੇ ਫ੍ਰੀ ਸਹੂਲਤ ਦਿੱਤੀ ਹੈ ਤਾਂ ਫ੍ਰੀ ਸਹੂਲਤ ਮਿਲਣੀ ਵੀ ਚਾਹੀਦੀ ਹੈ। ਤਾਂ ਉੱਥੇ ਹੀ ਜਦੋਂ ਦੂਜੇ ਪਾਸੇ ਕੰਡਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਕੰਡਕਟਰ ਦਾ ਕਹਿਣਾ ਹੈ ਕਿ ਪਹਿਲਾਂ ਦਿੱਲੀ ਦਿੱਲੀ ਵੱਲ ਜਾਣ ਵਾਲੇ ਸਵਾਰੀਆਂ ਨੂੰ ਬਿਠਾਇਆ ਗਿਆ ਅਤੇ ਇਹਨਾਂ ਨੂੰ ਕਿਹਾ ਕਿ ਥੋੜੀ ਦੇਰ ਵੇਟ ਕਰ ਲਵੇ, ਜਿਸ ਤੋਂ ਬਾਅਦ ਇਸ ਔਰਤ ਨੇ ਹੰਗਾਮਾ ਕਰ ਦਿੱਤਾ ਤੇ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਪੈਸੇ ਦੀ ਮੰਗ ਨਹੀਂ ਕੀਤੀ ਗਈ ਤੇ ਨਾ ਹੀ ਸਾਨੂੰ ਲੋੜ ਹੈ। ਤਾਂ ਵੱਡਾ ਹੰਗਾਮਾ ਹੁੰਦਾ ਨਜ਼ਰ ਆ ਰਿਹਾ ਬੱਸ ਸਟੈਂਡ ਦੇ ਵਿੱਚ। ਅਕਸਰ ਕਈ ਵੀਡੀਓ ਸਾਹਮਣੇ ਆਈਆਂ ਨੇ ਜਿੱਥੇ ਕਿ ਫ੍ਰੀ ਸਫ਼ਰ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਡਵੇਜ ਬੱਸਾਂ ਦੇ ਵਿੱਚ ਔਰਤਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ। ਤਾਂ ਇਹ ਔਰਤਾਂ ਦੇ ਵੱਲੋਂ ਵੀ ਕਿਹਾ ਜਾਂਦਾ ਹੈ, ਜੇਕਰ ਸਹੂਲਤ ਨਹੀਂ ਦੇਣੀ ਤਾਂ ਸਹੂਲਤ ਜਿਹੜੀ ਕਿ ਆਧਾਰ ਕਾਰਡ ਵਾਲਾ ਸਿਸਟਮ ਹੈ ਉਹ ਪੂਰੀ ਤਰੀਕੇ ਦੇ ਨਾਲ ਬੰਦ ਕੀਤਾ ਜਾਵੇ। ਤਾਂ ਆਓ ਤੁਹਾਨੂੰ ਇੱਕ ਵਾਰ ਤਸਵੀਰਾਂ ਦਾ ਵੀ ਰੁਖ ਕਰਵਾਉਂਦੇ ਹਾਂ।
भाई जी, मैंने इनसे कहा मैं सरहंद शरीफ जाना, मेरे पास पंजाब का आधार कार्ड है। कह रहे नहीं बिठाना, ये दिल्ली जाएगी। मैंने कहा तुम ये दसो, अम्बाले से खन्ने से तो जाएगी। कह रहे नहीं, मैं नहीं लेके जाना साहनेवाल से, तू बुला ले जिसको बुलाना, हमें मीडिया का भी डर नहीं। पैसे मांग रहे हैं, किस वास्ते पैसे दे जब हमारे पास सरकार ने आधार कार्ड से चला रखा लेडीज़ों के लिए Free.
ਕਹਿਣਾ ਕੀ ਚਾਹੁੰਦੇ ਹੋ ਸਰਕਾਰ ਨੂੰ?
भाई, सरकार ये कहना चाहते हैं, या तो आधार कार्ड बंद करे या इन्हें बस वालों को करना चाहिए, मतलब क्या नाम है, हमें लेके जाए आधार कार्ड से, या सरकार बिल्कुल बंद कर दे लेडीज़ों के लिए।
ਜਾਣ ਲੱਗਾ ਭਾਵਣ ਦੇ ਵੀਰੇ, ਜੇ ਚੱਲਣਾ ਅੱਠ ਪੰਜਾਹ ਤੇ
जो गड्डी चला रखी है, लोग पैसे मांगते हैं।
ਕਿੱਥੇ ਰਹਿੰਦੇ ਹੋ ਤੁਸੀਂ?
कोट मंगल सिंह।
ਬਹਿ ਜਾਓ, ਮੈਂ ਤੁਹਾਨੂੰ ਕਿਹਾ ਵੀ ਅੱਠ ਪੰਜਾਹ ਦੇ
ਕਹਾਂ ਜਾਣਾ ਹੈ?
सरहंद शरीफ जाना था जी।
ਹਾਂਜੀ।
ਮਨਦੀਪ ਸਿੰਘ ਮੇਰਾ ਨਾਮ ਹੈ, ਬਟਾਲਾ ਡਿਪੂ ਦੀ ਗੱਡੀ ਹੈ ਜੀ। ਲੁਧਿਆਣੇ ਤੋਂ ਆਪਾਂ ਦਿੱਲੀ ਜਾਣ ਲੱਗੇ ਆ। ਇਹ ਸਵਾਰੀ ਮੇਰੇ ਕੋਲੇ ਆਈ ਆ, ਗ- ਸਰਹੰਦ ਜਾਣਾ ਇਹਨਾਂ ਨੇ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਜਾਣ ਲੱਗਾ ਭਾਲ ਲੈਨੇ, ਬਹਿ ਜਾਓ ਪਿੱਛੇ। ਨਾ ਮੈਂ ਕੋਈ ਪੈਸਾ ਮੰਗਿਆ, ਨਾ ਮੈਨੂੰ ਪੈਸੇ ਦੀ ਕੋਈ ਜ਼ਰੂਰਤ ਆ। ਜੇ ਸਰਕਾਰ ਨੇ Free ਕੀਤਾ ਤਾਂ ਆਪਾਂ Free ਲੈ ਕੇ ਜਾਵਾਂਗੇ। ਆਧਾਰ ਕਾਰਡ ਇਹਨਾਂ ਦੇ ਕੋਲੋਂ, ਆਧਾਰ ਕਾਰਡ ਤੇ ਟਿਕਟ ਕੱਟਾਂਗੇ, ਆਪਾਂ ਸਰਹੰਦ ਲੈ ਕੇ ਜਾਵਾਂਗੇ। ਆਪਣਾ ਟਾਈਮ ਇੱਕ ਘੰਟਾ ਟਾਈਮ ਆ।
ਹੋਰ ਕੋਈ ਲੇਡੀਜ਼ ਕੋਈ?
ਇੱਕ ਘੰਟੇ ਤੋਂ ਬਾਅਦ ਜਦੋਂ ਟਾਈਮ ਲੱਗੇਗਾ, ਥੋੜਾ ਟਾਈਮ ਲੱਗੇਗਾ, ਉਦੋਂ ਲੋਕਲ ਆਪਾਂ ਸਾਰੀਆਂ ਖੰਨਾ, ਸਰਹੰਦ, ਗੋਬਿੰਦਗੜ੍ਹ ਦੀ ਸਵਾਰੀ ਭਾਲ ਲਈ ਜੀ।
ਹੁਣ ਤੋਂ
ਅਜੇ ਅਜੇ ਦਿੱਲੀ ਦੀ ਸਵਾਰੀ ਭਾਲਣ ਡੇ ਆ, ਦਿੱਲੀ ਅੰਬਾਲੇ ਦੀ ਸਵਾਰੀ ਕੱਟਣ ਡੇ ਆ ਜੀ।
ਹੋਰ ਲੇਡੀਜ਼ ਕੋਈ ਆਈ ਹੈ ਆਧਾਰ ਕਾਰਡ ਲੈ ਕੇ? ਤੁਸੀਂ ਹੁਣ
ਆ ਆਇਆ ਨਾ ਭੈਣ ਜੀ ਹੁਣੀ, ਇਹਨਾਂ ਨੂੰ ਵੀ ਇੱਕੋ ਗੱਲ ਕਹੀ ਆ ਵੀ ਦੋ ਮਿੰਟ ਰੁਕ ਜਾਓ, ਜਾਣ ਲੱਗਾ ਤੁਹਾਨੂੰ ਵੀ ਭਾਲ ਲੈਂਦੇ, ਸੀਟ ਨੰਬਰ ਦੇ ਦੇਣੇ।
ਭੈਣ ਜੀ, ਦੱਸ ਦਿਓ।
ये अंदर
ਹਾਂਜੀ, ਤੁਹਾਨੂੰ ਕਿਹਾ ਜੀ ਇਹਨਾਂ ਨੇ?
ये अंदर बैठी हुई थी, बाहर
ਨਹੀਂ, ਦੱਸੋ ਤੁਹਾਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ।
आई है अभी से।